Sarbjit sangrurvi ਦੀ ਰਚਨਾ। ਛੇ ਫੁੱਟ ਉੱਚੀ ਕੰਧ ਦੇ ਉੱਤੇ ਤੈਨੂੰ ਚੁੱਕ ਬਿਠਾਉਂਦਾ ਸੀ। ਛੇ ਫੁੱਟ ਉੱਚੀ ਕੰਧ ਦੇ ਉੱਤੇ ਤੈਨੂੰ ਚੁੱਕ ਬਿਠਾਉਂਦਾ ਸੀ। ਕਦੇ ਸੀ ਕੁਲਚੇ ਛੋਲੇ ਲਿਆਉਂਦਾ, ਕਦੇ ਪੀਜ਼ਾ ਬਰਗਰ ਲਿਆਉਂਦਾ ਸੀ। ਛੇ ਫੁੱਟ ਉੱਚੀ ਕੰਧ ਦੇ ਉੱਤੇ ਤੈਨੂੰ ਚੁੱਕ ਬਿਠਾਉਂਦਾ ਸੀ। ਕਦੇ ਸੀ ਕੁਲਚੇ ਛੋਲੇ ਲਿਆਉਂਦਾ, ਕਦੇ ਸੀ ਕੁਲਚੇ ਛੋਲੇ ਲਿਆਉਂਦਾ, ਕਦੇ ਪੀਜ਼ਾ ਬਰਗਰ ਲਿਆਉਂਦਾ ਸੀ। ਦੱਸ ਮੈਨੂੰ ਤੈਨੂੰ ਸਭ ਯਾਦ ਏ ਕਿ ਨਹੀਂ? ਦੱਸ ਮੈਨੂੰ ਤੈਨੂੰ ਸਭ ਯਾਦ ਏ ਕਿ ਨਹੀਂ? ਯਾਦ ਏ ਕਿ ਨਹੀਂ? ਯਾਦ ਏ ਕਿ ਨਹੀਂ?